ਸਤਿ ਸ੍ਰੀ ਅਕਾਲ ਦੋਸਤੋ, ਪੇਸ਼ ਹੈ ਨਾਵਲ ਨਾਦ-ਬਿੰਦ, ਡਾਕਟਰ ਜੋਗਿੰਦਰ ਸਿੰਘ ਕੈਰੋਂ, ਲੜੀਵਾਰ ਭਾਗ ਛੇਵਾਂ। ਮੇਲਾ ਕਦੋਂ ਦਾ ਖਤਮ ਹੋ ਚੁੱਕਾ ਸੀ ਅਤੇ ਸਭ ਲੋਕ ਘਰਾਂ ਨੂੰ ਪਰਤ ਗਏ ਸਨ। ਸਭ ਕੁਝ ਸਾਂਭਿਆ ਸਮੇਟਿਆ ਗਿਆ, ਡੇਰਾ ਵੀਰਾਨ ਸੀ। ਉੱਥੇ ਸਿਰਫ ਸੁਗੰਧਨਾਥ ਜੀ ਜਾਂ ਰੰਗੀਨਾਥ ਜੀ। ਐਨੀ ਖੁਸ਼ੀ ਤੋਂ ਬਾਅਦ ਭਾਵੇਂ ਮਨੁੱਖ ਆਮ ਤੌਰ 'ਤੇ ਉਦਾਸ ਹੋ ਜਾਂਦਾ ਹੈ, ਪਰ ਰੰਗੀਨਾਥ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਲੋਕ ਜਾਂਦੇ ਵਕਤ ਡੇਰੇ ਵਿੱਚੋਂ ਉਸ ਦੀ ਸ਼ਾਂਤੀ, ਉਸ ਦਾ ਚੈਨ ਹੀ ਚੁਰਾ ਕੇ ਲੈ ਗਏ ਹੋਣ। ਡੇਰੇ ਦੀ ਸ਼ਾਂਤੀ ਅਤੇ ਚੁੱਪ ਹੁਣ ਉਸ ਲਈ ਅਸਹਿ ਸੀ। ਪੰਛੀਆਂ ਦੇ ਗੀਤ ਹੁਣ ਉਸ ਲਈ ਸੰਗੀਤ ਨਹੀਂ ਸਨ ਅਤੇ ਸਦੀਆਂ ਲਈ ਇਹ ਰਮਦੀ ਧੂਣੀ ਹੁਣ ਉਸ ਦੇ ਮਨ ਦੇ ਜ਼ਖ਼ਮ ਲਈ ਰਸਾਇਣ ਦਾ ਕੰਮ ਨਹੀਂ ਸੀ ਕਰ ਰਹੀ। ਨਾਥ ਪੀਰ ਜੀ ਸਾਰੇ ਦਿਨ ਦੇ ਥਕੇਵੇਂ ਕਾਰਨ ਵਿਰਾਜ ਗਏ ਸਨ ਅਤੇ ਡੂੰਘੀ ਹਨੇਰੀ ਰਾਤ ਵਿੱਚ ਚੁੱਪ ਪਸਰ ਗਈ ਸੀ। ਪਰ ਰੰਗੀਨਾਥ ਨੂੰ ਰਹਿ-ਰਹਿ ਕੇ ਯਾਦ ਆਉਂਦਾ ਮੀਰਾ ਦਾ ਗਹਿਰ ਅਤੇ ਮਾਸੂਮ ਚਿਹਰਾ। ਕਿਉਂ ਉਹ ਉਸਨੂੰ ਦੇਖਦਿਆਂ ਹੀ ਅਵਾਕ ਜਿਹੀ ਰਹਿ ਗਈ ਸੀ ਤੇ ਫਿਰ ਅੱਧ-ਖੁੱਲ੍ਹੇ ਉਸਦੇ ਖੂਬਸੂਰਤ ਬੁੱਲ੍ਹ, ਜਿਵੇਂ ਕੋਈ ਗੱਲ ਉਸਦੇ ਬੁੱਲ੍ਹਾਂ ਵਿੱਚ ਹੀ ਅਟਕ ਗਈ ਹੋਵੇ। ਅਗਾਂਹ ਨੂੰ ਵਧੀ ਹੋਈ ਲੰਮੀ ਧੌਣ ਅਤੇ ਗੋਲ-ਮਟੋਲ ਠੋਡੀ ਵਿਚਕਾਰ ਇੱਕ ਟੋਆ, ਕੰਨਾਂ ਵਿੱਚ ਜੋਗੀਆਂ ਦੇ ਕੁੰਡਲਾਂ ਵਰਗੀਆਂ ਵੱਡੀਆਂ-ਵੱਡੀਆਂ ਝੂਮਦੀਆਂ ਸੋਨੇ ਦੀਆਂ ਵਾਲੀਆਂ। ਰੰਗੀਨਾਥ ਕਿੰਨਾ ਕੁਝ ਇੱਕੋ ਨਜ਼ਰ ਨਾਲ ਹੀ ਜਾਣ ਗਿਆ ਸੀ ਅਤੇ ਜਿਵੇਂ ਕੁਝ ਉਸ ਦੇ ਦਿਲ ਦੀ ਤਹਿ ਤੱਕ ਲੱਥ ਗਿਆ ਹੋਵੇ। ਉਸ ਦੀਆਂ ਮੋਟੀਆਂ-ਮੋਟੀਆਂ ਅੱਖਾਂ ਨਾਲ ਜਦ ਦੀ ਉਸਦੀ ਪਹਿਲੀ ਨਜ਼ਰ ਟਕਰਾਈ ਤਾਂ ਉਹ ਅੰਦਰੇ-ਅੰਦਰ ਲਰਜ਼ ਕੇ ਰਹਿ ਗਿਆ ਸੀ। ਮੀਰਾ ਉਸਨੂੰ ਕਿਸੇ ਖੂਬਸੂਰਤ ਬੁੱਤ ਵਾਂਗ ਲੱਗੀ। ਸਾਰੇ ਬਾਹਰ ਵਿੱਚ ਰੰਗੀਨਾਥ ਫਿਰਦਾ ਰਿਹਾ, ਪਰ ਉਸਨੇ ਅਜੇ ਤੱਕ ਮੀਰਾ ਨੂੰ ਨਹੀਂ ਸੀ ਤੱਕਿਆ ਅਤੇ ਹੁਣ ਤੱਕਿਆ ਸੀ ਤਾਂ ਉਹ ਚਾਹੁੰਦਾ ਸੀ ਕਿ ਉਸਨੂੰ ਤੱਕਦਾ ਹੀ ਰਹੇ। ਹੁਣ ਉਹ ਮੀਰਾ ਵਾਸਤੇ ਸਭ ਕੁਝ ਛੱਡ ਸਕਦਾ ਸੀ। ਡੇਰੇ ਵਿੱਚ ਚਾਰ-ਚੁਫੇਰੇ ਚੁੱਪ ਛਾ ਗਈ। ਰੰਗੀਨਾਥ ਕਿੰਨੀ ਦੇਰ ਆਸਣ ਉੱਪਰ ਲੇਟਿਆ ਤਾਰਿਆਂ ਨੂੰ ਦੇਖਦਾ ਰਿਹਾ। ਦੁਨੀਆ ਕਿੰਨੀ ਵਿਸ਼ਾਲ ਹੈ ਤੇ ਅਸੀਂ ਸਾਰੀ ਉਮਰ ਮਨ ਦੀ ਇੱਕੋ ਭਾਵਨਾ ਵਿੱਚ ਅਟਕੇ ਅਟਕੇ ਸਭ ਕੁਝ ਗਵਾ ਬੈਠਦੇ ਹਾਂ। ਕੀ ਇਹ ਮੇਰੀ ਤਪੱਸਿਆ? ਕੀ ਇਹ ਮੇਰਾ ਯੋਗ ਹੈ? ਕਾਹਦੇ ਲਈ ਹੈ ਸਭ ਕੁਝ? ਉਸਦੇ ਅੰਦਰੋਂ ਵਾਰ-ਵਾਰ ਅਜਿਹੇ ਪ੍ਰਸ਼ਨ ਉੱਠ ਰਹੇ ਸਨ। ਇੰਨੇ ਵੱਡੇ ਬ੍ਰਹਿਮੰਡ ਵਿੱਚ ਮੇਰੀ ਹੋਂਦ ਕੀ ਹੈ? ਮੈਂ ਕਾਹਦੇ ਲਈ ਇਸ ਦੁਨੀਆ ਵਿੱਚ ਆਇਆ ਹਾਂ? ਸਿਰਫ ਇਸ ਧੂਣੀ ਵਿੱਚ ਕਤਰਾ-ਕਤਰਾ ਹੋ ਕੇ ਕਿਰ ਕੇ ਭਸਮ ਹੋ ਜਾਣ ਲਈ? ਇਸ ਅੰਧਕਾਰ ਨਾਲ ਟੱਕਰਾਂ ਮਾਰ ਕੇ ਸਦਾ ਲਈ ਖਤਮ ਹੋ ਜਾਣ ਲਈ? ਸਾਰੇ ਯੋਗ ਵਿੱਚ ਮੈਂ ਕੀ ਹਾਸਲ ਕੀਤਾ ਹੈ? ਕੁਝ ਘੜੀਆਂ ਦਾ ਨਸ਼ਈ ਆਨੰਦ ਅਤੇ ਝੂਠਾ ਭਰਮ। ਅਤੇ ਗੁਰੂਦੇਵ? ਗੁਰੂਦੇਵ ਸਾਰੀ ਹਯਾਤੀ ਕਿਸ ਤੋਂ ਭੇਜਦੇ ਰਹੇ ਹਨ? ਉਹਨਾਂ ਨੇ ਹਉਮੈ, ਕਾਮ, ਕ੍ਰੋਧ ਮਾਰਨ ਲਈ ਸਬਕ ਦਿੱਤਾ। ਉਹਨਾਂ ਦੀ ਉਮਰ ਕਿੰਨੇ ਬਰਸ ਹੈ? ਕੀ ਉਹਨਾਂ ਸਭ ਕੁਝ ਮਾਰ ਲਿਆ ਹੈ?
ਜੇ ਮਾਰ ਲਿਆ ਹੈ ਤਾਂ ਫਿਰ ਇਹ ਮੇਲੇ, ਇਹ ਟੂਣੇ, ਇਹ ਹੱਸੀਆਂ, ਇਹ ਤਵੀਤ ਸਭ ਕੀ ਹੈ? ਇਹ ਆਪਣੀ ਕਿਸਮ ਦੀ ਹਉਮੈ ਨਹੀਂ? ਫਿਰ ਉਸਨੂੰ ਮਹਾਂ ਪੀਰ ਦੀ ਰੁਦਰਾਖ ਦੀ ਲੰਮੀ ਮਾਲਾ ਯਾਦ ਆਈ, ਜਿਸਦੇ ਬਾਰੇ ਪੀਰ ਜੀ ਦੱਸਦੇ ਹੁੰਦੇ ਸਨ ਕਿ ਜਦ ਕੋਈ ਇਨਸਾਨ ਰੁਦਰਾਕਸ਼ ਦੀ ਮਾਲਾ ਪਹਿਨ ਲੈਂਦਾ ਹੈ ਤਾਂ ਉਸਦਾ ਦਿਮਾਗ ਸ਼ਾਂਤ ਅਤੇ ਨਿਰਮਲ ਹੋ ਜਾਂਦਾ ਹੈ, ਦਿਲ ਠੀਕ ਰਹਿੰਦਾ ਹੈ। ਰੁਦਰਾਕਸ਼ ਦੀ ਮਾਲਾ ਮਨੁੱਖ ਨੂੰ ਕਾਮ ਮੁਕਤ ਕਰ ਦਿੰਦੀ ਹੈ। ਰੁਦਰਾਕਸ਼ ਮਨੁੱਖ ਅੰਦਰ ਕਾਮ ਉਪਜਦਾ ਹੀ ਨਹੀਂ, ਨਾ ਹੀ ਖ਼ਾਹਿਸ਼ ਪੈਦਾ ਹੁੰਦੀ ਹੈ। ਇਹ ਕੀ ਸਾਧਨ ਹੈ? ਸ਼ਾਂਤੀ ਅਤੇ ਬਾਹਰੀ ਵਸਤੂਆਂ ਦਾ ਪ੍ਰਯੋਗ ਕੀਤਾ ਜਾਵੇ, ਖ਼ਾਹਿਸ਼ਾਂ ਮਾਰਨ ਲਈ ਮਾਲਾ ਪਹਿਨੀਆਂ ਜਾਣ। ਉਸਨੂੰ ਇਹ ਸਭ ਕੁਝ ਘਿਣਾਉਣਾ ਅਤੇ ਦੱਬ ਵਰਗਾ ਲੱਗਾ। ਉਸਨੂੰ ਅਹਿਸਾਸ ਹੋਇਆ ਕਿ ਉਹ ਆਪਣੇ ਆਪ ਵਿੱਚੋਂ ਕਦੀ ਵੀ ਔਰਤ ਨੂੰ ਮਨਫੀ ਨਹੀਂ ਸੀ ਕਰ ਸਕਿਆ। ਕਿਵੇਂ ਨਾ ਕਿਵੇਂ ਔਰਤ ਨੂੰ ਆਪਣੇ ਅੰਗ-ਸੰਗ ਦੇਖਦਾ ਹੈ, ਵੱਖੋ-ਵੱਖਰੇ ਰੂਪਾਂ ਵਿੱਚ, ਕਿਧਰੇ ਮਿੱਠੀਆਂ-ਮਿੱਠੀਆਂ ਲੋਰੀਆਂ ਦੀ ਮਹਿਕ, ਕਿਧਰੇ ਘੋੜੀਆਂ ਗਾਉਣ ਜਿਹਾ ਸੰਗੀਤ ਅਤੇ ਕਦੀ-ਕਦੀ ਉਦਾਸ ਦਿਲ ਦੀ ਉਡੀਕ ਭਰੀ ਦਰਦੀਲੀ ਆਵਾਜ਼। ਭਾਵੇਂ ਉਹ ਸਭ ਕੁਝ ਛੱਡ ਕੇ ਦੌੜ ਆਇਆ ਸੀ, ਪਰ ਅਜੇ ਵੀ ਉਸਦੇ ਮਨ ਵਿੱਚ ਕਿਸੇ ਨਾ ਕਿਸੇ ਕੱਚੇ ਜਿਹੇ ਦੁੱਧ ਦੀ ਮਹਿਕ, ਜੋ ਉਸਦੇ ਜੋਗ ਨੂੰ ਪੇਤਲਾ ਕਰ ਦਿੰਦੀ ਸੀ। ਉਸਲ ਵੱਟੇ ਭੰਨਦਿਆਂ ਉਸਨੂੰ ਉਹ ਪੁਰਾਣੀ ਸਾਖੀ ਯਾਦ ਆਈ, ਜਦੋਂ ਉਸਦੇ ਪੂਰਵਜ ਜੋਗੀਆਂ ਨਾਲ ਸੰਬੰਧ ਸਨ। ਕਿਵੇਂ ਇੱਕ ਮਹਾਂ-ਜੋਗੀ ਨੇ ਦੇਖਿਆ ਹੈ ਕਿ ਰਾਜਾ, ਜੋ ਮਰ ਚੁੱਕਾ ਸੀ, ਉਸਦੀ ਅਰਥੀ ਨੂੰ ਸ਼ਮਸ਼ਾਨ ਘਾਟ ਲਿਜਾਇਆ ਜਾ ਰਿਹਾ ਸੀ। ਮਹਾਂ-ਜੋਗੀ ਇਹ ਸਾਰਾ ਕੁਝ ਦੇਖ ਰਿਹਾ ਸੀ। ਉਸਨੇ ਆਪਣਾ ਸਰੀਰ ਆਪਣੇ ਚੇਲਿਆਂ ਦੇ ਹਵਾਲੇ ਕਰ ਦਿੱਤਾ। ਮਹਾਂ-ਜੋਗੀ ਇਹ ਸਾਰਾ ਕੁਝ ਦੇਖ ਰਿਹਾ ਸੀ। ਉਸਨੇ ਆਪਣਾ ਸਰੀਰ ਆਪਣੇ ਚੇਲਿਆਂ ਦੇ ਹਵਾਲੇ ਕਰ ਦਿੱਤਾ ਅਤੇ ਆਪਣੀ ਆਤਮਾ ਦਾ ਪ੍ਰਵੇਸ਼ ਰਾਜੇ ਦੇ ਮੁਰਦੇ ਵਿੱਚ ਕਰ ਦਿੱਤਾ। ਸ਼ਮਸ਼ਾਨ ਘਾਟ ਵਿੱਚੋਂ ਅਰਥੀ ਉੱਠ ਖੜ੍ਹੀ ਹੋਈ। ਰੋਂਦੀ ਰਾਣੀਆਂ ਅਤੇ ਦਰਬਾਰੀਆਂ ਦੇ ਚਿਹਰੇ ਮੁੜ ਮੁਸਕਰਾਉਣ ਲੱਗੇ। ਬਾਜੇ ਨਗਾਰਿਆਂ ਨਾਲ ਰਾਜੇ ਨੇ ਮੁੜ ਮਹਿਲਾਂ ਵਿੱਚ ਪ੍ਰਵੇਸ਼ ਕੀਤਾ ਅਤੇ ਹਰ ਰਾਤ ਉਸ ਜੋਗੀ ਆਤਮਾ ਨੇ ਰਾਜੇ ਦੇ ਸਰੀਰ ਰਾਹੀਂ ਰੱਜ-ਰੱਜ ਰਾਣੀਆਂ ਨੂੰ ਭੋਗਿਆ। ਉਸਨੇ ਸੋਚਿਆ ਸੀ ਰਾਣੀਆਂ ਨੂੰ ਭੋਗਣ ਤੋਂ ਬਾਅਦ ਉਹ ਵਾਪਸ ਪਰਤ ਆਵੇਗਾ ਅਤੇ ਆਪਣੀ ਆਤਮਾ ਦਾ ਮੁੜ ਆਪਣੇ ਸਰੀਰ ਵਿੱਚ ਪ੍ਰਵੇਸ਼ ਕਰ ਲਵੇਗਾ। ਪਰੰਤੂ ਰਾਣੀਆਂ ਨੂੰ ਹੁਣ ਅਸਲੀਅਤ ਦਾ ਪਤਾ ਲੱਗ ਚੁੱਕਾ ਸੀ। ਉਹਨਾਂ ਨੇ ਉਸਨੂੰ ਦੁਆਲੇ ਪਹਿਰੇ ਲਗਾ ਦਿੱਤੇ ਸਨ। ਉਹ ਨਹੀਂ ਸੀ ਚਾਹੁੰਦੀਆਂ ਕਿ ਰਾਜੇ ਦਾ ਜਿਸਮ ਮੁੜ ਉਸ ਤੋਂ ਵਿਛੜ ਜਾਵੇ, ਕਿਉਂਕਿ ਰਾਜੇ ਦਾ ਖੂਬਸੂਰਤ ਜਿਸਮ ਉਹਨਾਂ ਦਾ ਆਹਾਰ ਸੀ। ਆਤਮਾ ਕੀ ਹੈ? ਆਤਮਾ ਤਾਂ ਸਰੀਰ ਦੀਆਂ ਲੋੜਾਂ ਅਨੁਸਾਰ ਹੀ ਚੱਲਦੀ ਹੈ। ਇਸ ਦੇ ਕਰਮਾਂ ਕੁਕਰਮਾਂ ਨਾਲ ਹੀ ਮਲੀਨ ਹੁੰਦੀ ਹੈ ਅਤੇ ਸਰੀਰ ਦੀ ਲੋੜ ਨੇ ਹੀ ਜੋਗੀ ਦੀ ਆਤਮਾ ਨੂੰ ਰਾਜੇ ਦੇ ਸਰੀਰ ਵਿੱਚ ਪ੍ਰਵੇਸ਼ ਕਰਵਾਇਆ ਸੀ। ਰੰਗੀਨਾਥ ਨੂੰ ਇਸ ਗੱਲ ਦੀ ਸਮਝ ਨਹੀਂ ਸੀ ਆ ਰਹੀ ਕਿ ਜੇਕਰ ਉਸ ਜੋਗੀ ਨੇ ਔਰਤ ਨੂੰ ਹੀ ਭੋਗਣਾ ਸੀ ਤਾਂ ਆਪਣੇ ਸਰੀਰ ਨਾਲ ਕਿਉਂ ਨਾ ਭੋਗਿਆ? ਕੀ ਬੇਗਾਨੇ ਸਰੀਰ ਨਾਲ ਔਰਤ ਨੂੰ ਭੋਗਣਾ ਗੁਨਾਹ ਨਹੀਂ? ਉਸਨੂੰ ਇਹਨਾਂ ਪਖੰਡ ਵਿੱਚ ਪੈਣ ਦੀ ਕੀ ਲੋੜ ਸੀ? ਉਸਨੂੰ ਇਹ ਸਾਰਾ ਤਾਣਾ-ਬਾਣਾ ਅਤੇ ਅਡੰਬਰ ਇੱਕ ਝੂਠ ਅਤੇ ਭਰਮ ਉੱਪਰ ਟਿਕਿਆ ਮਹਿਸੂਸ ਹੋਇਆ।
ਗਿਆਨ ਦੀ ਕੋਈ ਵੀ ਕੰਨੀ ਉਸਦੀ ਪਕੜ ਵਿੱਚ ਨਹੀਂ ਸੀ ਆ ਰਹੀ। ਉਹ ਕਿੰਨੀ ਦੇਰ ਫ਼ਜ਼ੂਲ ਹੀ ਸੋਚਦਾ ਰਿਹਾ। ਆਪਣੇ ਲੇਫ ਵਿੱਚ ਪਿਆ-ਪਿਆ ਹੀ ਉਸਨੂੰ ਲੱਗਾ ਕਿ ਉਹ ਕਬਰ ਵਿੱਚ ਲਹਿ ਗਿਆ ਹੋਵੇ। ਉਹ ਵੀ ਆਪਣੇ ਸਰੀਰ ਤੋਂ ਮੁਕਤ ਜਿਹਾ ਮਹਿਸੂਸ ਕਰਨ ਲੱਗਾ। ਉਹ ਵੀ ਚਾਹੁਣ ਲੱਗਾ ਸੀ ਕਿ ਆਤਮਾ ਦੀ ਕਿਸੇ ਹੋਰ ਸਰੀਰ ਵਿੱਚ ਪ੍ਰਵੇਸ਼ ਕਰ ਜਾਵੇ, ਪਰ ਆਖ਼ਰ ਕਿਸ ਦੇ? ਇਸੇ ਸਵਾਲ ਸਾਹਮਣੇ ਆ ਕੇ ਉਹ ਅਟਕ ਜਾਂਦਾ। ਫਿਰ ਵੀ ਚਾਹੁੰਦਾ ਕਬਰ ਦੀਆਂ ਲੱਖਾਂ ਮਣਾਂ ਮਿੱਟੀ ਹੇਠ ਦੱਬੇ ਜਾਣ ਤੋਂ ਪਹਿਲਾਂ ਉਹ ਮੀਰਾ ਨੂੰ ਪ੍ਰਾਪਤ ਕਰ ਲਵੇ, ਮਿਲ ਜਾਵੇ, ਆਪਣਾ ਬਣਾ ਲਵੇ। ਫਿਰ ਇੱਕ ਵਾਰ ਹੁਣ ਉਸਨੂੰ ਆਪਣਾ ਲੇਫ ਭਾਰਾ-ਭਾਰਾ ਲੱਗਣ ਲੱਗਾ। ਉਸਦੀਆਂ ਅੱਖਾਂ ਵਿੱਚੋਂ ਨੀਂਦਰ ਕਿਤੇ ਉੱਡ-ਪੁੱਡ ਗਈ। ਬੜੀ ਦੇਰ ਉਹ ਇੱਧਰ-ਉੱਧਰ ਉਸਲ ਵੱਟੇ ਭੰਨਦਾ ਰਿਹਾ, ਫਿਰ ਉੱਠ ਕੇ ਬੈਠ ਗਿਆ। ਉਹ ਧਿਆਨ ਅਵਸਥਾ ਵਿੱਚ ਹੋਣਾ ਚਾਹੁੰਦਾ ਸੀ। ਆਪਣੇ ਹੀ ਆਸਣ ਉੱਪਰ ਉਸਨੇ ਪਦਮ ਆਸਣ ਕਰ ਲਿਆ ਤੇ ਆਪਣੀਆਂ ਦੋਵੇਂ ਅੱਖਾਂ ਆਪਣੀ ਨੱਕ ਦੀ ਕਰੂੰਬਲ ਉੱਪਰ ਟਿਕਾ ਲਈਆਂ। ਲੱਖ ਧਿਆਨ ਧਰਨ 'ਤੇ ਵੀ ਮੀਰਾ ਉਸਦੀਆਂ ਸੋਚਾਂ ਵਿੱਚੋਂ ਹਟਦੀ ਨਹੀਂ ਸੀ। ਉਹ ਖੜ੍ਹਾ-ਖੜ੍ਹਾ ਹੋਇਆ ਅਤੇ ਉਸ ਬਹੁਤ ਹੀ ਉਦਾਸੀਆਂ ਵਾਂਗ ਹੌਲੀ-ਹੌਲੀ ਧੂਣੀ ਵੱਲ ਗਿਆ। ਧੂਣੀ ਸੁਚੇਤ ਨਹੀਂ ਸੀ। ਉਸ ਦਾ ਚਿੱਤ ਸੂਟੇ ਨੂੰ ਕਰਦਾ ਸੀ। ਸਾਰੇ ਆਰਾਮ ਨਾਲ ਸੁੱਤੇ ਪਏ ਸਨ। ਸ਼ਾਇਦ ਸਦੀਆਂ ਬਾਅਦ ਪਹਿਲੀ ਵਾਰ ਉਸਨੇ ਵਿਸ਼ਰਾਮ ਅਵਸਥਾ ਵਿੱਚੋਂ ਧੂਣੀ ਨੂੰ ਸੁਚੇਤ ਕੀਤਾ ਸੀ। ਆਪਣੀ ਲੋੜ ਲਈ, ਆਪਣੀ ਤਲਬ ਲਈ। ਇਹ ਗੁਨਾਹ ਸੀ? ਫਿਰ ਵੀ ਉਸਨੇ ਅੰਗਿਆਰ ਚਿਲਮ ਵਿੱਚ ਰੱਖੇ ਅਤੇ ਸੂਟੇ ਉੱਪਰ ਸੂਟਾ ਖਿੱਚਣ ਲੱਗਾ। ਇੱਕ ਵਾਰ ਨੂੰ ਲੱਗਦਾ ਜ਼ਿੰਦਗੀ ਹੈ ਜ਼ਿੰਦਗੀ ਨਾਲ ਉਹ ਬਹੁਤ ਡੂੰਘਾ ਜੁੜ ਗਿਆ ਹੋਵੇ ਅਤੇ ਸਦਾ-ਸਦਾ ਲਈ ਟੁੱਟ ਵੀ ਗਿਆ ਹੋਵੇ। ਬਾਹਾਂ ਬਾਹਾਂ ਹਿੱਕ ਨਾਲ ਲਗਾਈ ਉਹ ਮੱਧਮ ਹੁੰਦੀ ਜਾ ਰਹੀ ਧੂਣੀ ਦੇ ਹੋਰ ਨੇੜੇ ਹੋ ਗਿਆ। ਪਹਿਲਾਂ ਉਸਦਾ ਦਿਲ ਕੀਤਾ ਕਿ ਉਹ ਮਿਰਗਛਾਲ ਉੱਪਰ ਬੈਠ ਕੇ ਕੁਝ ਧਿਆਨ ਅਵਸਥਾ ਵਿੱਚ ਹੋਵੇ। ਫਿਰ ਉਹ ਨੇੜੇ ਪਏ ਤੱਪੜ ਉੱਪਰ ਬੈਠ ਗਿਆ। ਪੀਰਾਂ ਦੇ ਆਸਣ ਤੋਂ ਉਸਨੂੰ ਅੱਜ ਡਰ ਜਿਹਾ ਮਹਿਸੂਸ ਹੋ ਰਿਹਾ ਸੀ। ਚਿਮਟੇ ਨਾਲ ਉਸਨੇ ਧੂਣੀ ਨੂੰ ਹੋਰ ਸੁਚੇਤ ਕੀਤਾ। ਕਾਲੀਆਂ ਹੋ ਚੁੱਕੀਆਂ ਅੰਗਿਆਰੀਆਂ ਨੇ ਵੀ ਕੁਝ ਚੰਗਿਆੜੇ ਹਵਾ ਵਿੱਚ ਉਭਾਰੇ। ਉਸਨੇ ਪਹਿਲਾਂ ਆਪਣੀਆਂ ਤਲੀਆਂ ਸੇਕੀਆਂ ਤੇ ਫਿਰ ਪਦਮ ਆਸਣ ਵਿੱਚ ਹੋ ਗਿਆ। ਫਿਰ ਉਸਨੂੰ ਇੰਜ ਲੱਗਾ ਜਿਵੇਂ ਅੱਜ ਵੀ ਉਹ ਟਰੰਕ ਚੁੱਕੀ ਉਸ ਸਰਦਾਰ ਦੇ ਪਿੱਛੇ-ਪਿੱਛੇ ਤੁਰਿਆ ਜਾ ਰਿਹਾ ਹੋਵੇ, ਪਤਾ ਨਹੀਂ ਕਿੱਧਰ। ਉਦੋਂ ਜ਼ਿੰਦਗੀ ਵਿੱਚ ਪਹਿਲੀ ਵਾਰੀ ਉਸਨੇ ਰੇਲ ਗੱਡੀਆਂ, ਟੇਸ਼ਨ, ਬਿਜਲੀ ਦੇ ਲਾਟੂ ਤੇ ਹੋਰ ਬਹੁਤ ਕੁਝ ਨਵਾਂ ਦੇਖਿਆ ਸੀ, ਜਿਸਨੂੰ ਹੈਰਾਨ ਜਿਸਨੇ ਉਸਨੂੰ ਹੈਰਾਨ ਕਰ ਦਿੱਤਾ ਸੀ। ਦੂਰ ਜਿੱਥੇ ਉਹ ਮੋਟਰ ਗੱਡੀ ਵਿੱਚੋਂ ਉਤਰੇ ਸਨ, ਉਸਨੇ ਦੇਖਿਆ ਕੱਚੇ ਰਸਤੇ ਉੱਪਰ ਧੂੜ ਉੱਡਦੀ ਉਹਨਾਂ ਵਾਲੀ ਮੋਟਰ ਜਦ ਪਿੰਡ ਦੇ ਨੇੜੇ ਰੁਕੀ ਤਾਂ ਉਹ ਸਾਰੇ ਪਾਟੇ ਝੱਗਿਆਂ ਵਾਲੇ ਅਤੇ ਨੰਗੇ ਪੈਰਾਂ ਵਾਲੇ ਨਿਆਣੇ ਮੋਟਰ ਦੁਆਲੇ ਆਣ ਜੁੜੇ ਸਨ। ਮੋਟਰ ਰੁਕਦਿਆਂ ਹੀ ਕਲੀਡਰ ਨੇ ਲੰਮੀ ਸੀਖ ਨਾਲ ਮੋਟਰ ਦੇ ਪਿੱਛੇ ਜੋੜੀ ਬੋਤਲਨੁਮਾ ਭੱਠੀ ਵਿੱਚ ਕੋਲਿਆਂ ਦੀ ਰਾਖ ਝਾੜੀ ਅਤੇ ਮੋਟਰ ਦੀ ਛੱਤ ਉੱਪਰੋਂ ਹੋਰ ਕੋਲੇ ਭੱਠੀ ਵਿੱਚ ਪਾਏ ਅਤੇ ਜ਼ੋਰਦਾਰ ਸੀਟੀ ਮਾਰੀ। ਮੋਟਰ ਚੱਲੀ ਤਾਂ ਦੋ ਮੁੰਡੇ, ਜਿਨ੍ਹਾਂ ਬਾਰੇ ਉਸਨੂੰ ਪਤਾ ਨਹੀਂ ਲੱਗਾ ਕਿ ਕੀ ਉਹ ਦੋਵੇਂ ਭਰਾ ਸਨ ਅਤੇ ਫਿਰ ਵੱਡੇ ਭਰਾ ਨਾਲ ਬਾਅਦ ਵਿੱਚ ਉਸ ਪਿੰਡ ਵਿੱਚ ਰਹਿੰਦਿਆਂ ਉਸਦੀ ਡੂੰਘੀ ਯਾਰੀ ਹੋ ਗਈ, ਮੋਟਰ ਨੂੰ ਫੜ ਕੇ ਮਗਰ ਦੌੜੇ ਸਨ ਅਤੇ ਮੋਟਰ ਦੇ ਤੇਜ਼ ਹੁੰਦਿਆਂ ਹੀ ਦੋਵੇਂ ਮੂਧੇ ਮੂੰਹ ਵੱਟੇ ਵਿੱਚ ਜਾ ਡਿੱਗੇ ਸਨ।
ਜਿਨ੍ਹਾਂ ਦੀਆਂ ਸ਼ਕਲਾਂ ਦੇਖ ਕੇ ਦੂਜੇ ਮੁੰਡੇ ਹੱਸ-ਹੱਸ ਦੂਹਰੇ ਹੁੰਦੇ ਗਏ ਅਤੇ ਉਹ ਵੀ ਖਿੜਖਿੜਾ ਕੇ ਹੱਸ ਪਿਆ। ਸਰਦਾਰ ਨੇ ਮੋਟਰ ਤੋਂ ਉਤਰਦਿਆਂ ਹੀ ਉਸ ਦੇ ਬੰਦਿਆਂ ਨੂੰ ਖ਼ਬਰ ਹੋ ਗਈ ਸੀ ਕਿ ਉਹ ਝਟਪਟ ਹੀ ਉਹਨਾਂ ਦਾ ਸਾਮਾਨ ਲੈਣ ਆ ਗਏ। ਨਾਲ ਹੀ ਉਸਦੇ ਨਿੱਕੇ ਵੱਡੇ ਕੁੱਤੇ ਨੂੰ ਸੁੰਘਣ ਲੱਗੇ ਅਤੇ ਉਹਦੇ ਪੈਰ ਚੱਟਣ ਲੱਗੇ। ਸਰਦਾਰ ਸਰਦਾਰ ਦਾ ਘਰ ਉਸਨੂੰ ਬੜਾ ਅਜਨਬੀ ਜਿਹਾ ਲੱਗਿਆ। ਇੰਨੇ ਕਮਰਿਆਂ ਤੇ ਚੁਬਾਰਿਆਂ ਵਾਲਾ ਘਰ ਉਸਨੇ ਕਦੀ ਪਹਿਲਾਂ ਨਹੀਂ ਸੀ ਦੇਖਿਆ, ਪਰ ਇੰਨੇ ਨਲਕੇ ਤੇ ਇੰਨੇ ਗੁਸਲਖ਼ਾਨੇ ਨੇ ਉਸਨੂੰ ਅਚੰਭਿਤ ਵਿੱਚ ਪਾ ਦਿੱਤਾ ਸੀ। ਘਰ ਅਤੇ ਹਵੇਲੀ ਦੀ ਵਿਚਕਾਰਲੀ ਦੀਵਾਰ ਅੱਧ ਵਿਚਕਾਰ ਖੂਹੀ, ਜਿਹੜੀ ਹੁਣ ਅੰਦਰਲੇ ਪਾਸਿਓਂ ਬੰਦ ਕਰ ਦਿੱਤੀ ਗਈ ਸੀ। ਉਹ ਡੌਰ-ਟੋਰਿਆਂ ਵਾਂਗ ਸਭ ਕੁਝ ਦੇਖਦਾ ਰਿਹਾ। ਨੌਕਰ ਅਤੇ ਨੌਕਰਾਣੀਆਂ ਤੋਂ ਸਿਵਾ ਉਸਨੂੰ ਘਰ ਦਾ ਕੋਈ ਜੀਅ ਨਜ਼ਰ ਨਹੀਂ ਸੀ ਆਇਆ। ਡਿਉਢੀ ਲੰਘ ਕੇ ਉਹ ਡੰਗਰਾਂ ਵਾਲੀ ਹਵੇਲੀ ਰਾਹੀਂ ਅੱਗੇ ਘਰ ਨੂੰ ਆਏ ਸਨ। ਹਵੇਲੀ ਵਿੱਚ ਉਸਨੇ ਵੱਖ-ਵੱਖ ਖੁਰਲੀਆਂ ਉੱਪਰ ਨੀਲੀ, ਮੁਰ੍ਹਾ ਨਸਲ ਦੀਆਂ ਮੱਝਾਂ, ਸਾਹੀਵਾਲ ਦੀਆਂ ਗਾਈਆਂ-ਵੱਛੀਆਂ ਦੇਖੀਆਂ, ਜਿਨ੍ਹਾਂ ਦੇ ਹਵਾਨੇ ਡੁੱਲਣ-ਡੁੱਲਣ ਪਏ ਕਰਦੇ ਸਨ। ਘਰ ਦੀ ਡਿਉਢੀ ਵੱਖਰੀ ਸੀ, ਜਿਸ ਦੇ ਸੱਜੇ ਹੱਥ ਬੁੱਲ੍ਹੀ ਕੁੱਤੀ ਬੱਧੇ ਹੋਏ ਸਨ, ਜਿਨ੍ਹਾਂ ਨੂੰ ਦੁੱਧ-ਰੋਟੀ ਪਾਉਣ ਦੀ ਜ਼ਿੰਮੇਵਾਰੀ ਬਾਅਦ ਵਿੱਚ ਉਸਦੀ ਹੀ ਸੀ। ਡਿਉਢੀ ਦੇ ਬੂਹੇ ਦੇ ਦੂਜੇ ਪਾਸੇ ਘੋੜੀ ਦਾ ਉੱਚਾ ਸਾਰਾ ਖੁਰਲ ਸੀ, ਜਿਸ ਉੱਪਰ ਇੱਕ ਬੱਗੀ ਘੋੜੀ ਗਾਮਚੀਆਂ ਪਾ ਕੇ ਬੱਧੀ ਹੋਈ ਸੀ। ਪਰ੍ਹਾਂ ਇੱਕ ਬੁੱਕਿਆ ਊਠ ਸੀ, ਜੋ ਬਾਰ-ਬਾਰ ਗੱਲ੍ਹ ਮਾਰ ਕੇ ਆਪਣਾ ਕਿੰਨਾ ਸਾਰਾ ਤਾਲੂ ਬਾਹਰ ਕੱਢ ਰਿਹਾ ਸੀ, ਜਿਸ ਕਰਕੇ ਉਸਦਾ ਮੂੰਹ ਝੱਗੋ-ਝੱਗ ਹੋਇਆ ਪਿਆ ਸੀ। ਸਰਦਾਰ ਦੀ ਬਾਹਰਲੀ ਬੈਠਕ ਵਿੱਚ ਬੈਠਾ ਉਹ ਕਿੰਨੀ ਦੇਰ ਸੀਖਾਂ ਵਾਲੀ ਬਾਰੀ ਰਾਹੀਂ ਊਠ ਨੂੰ ਇੰਜ ਦੇਖਦਾ ਰਿਹਾ ਅਤੇ ਮਨ ਹੀ ਮਨ ਉਸ ਪਾਸੋਂ ਡਰਦਾ ਰਿਹਾ, ਪਰ ਬਾਅਦ ਵਿੱਚ ਉਸਨੂੰ ਊਠ ਨਾਲ ਉਸਦੀ ਡਾਢੀ ਯਾਰੀ ਪੈ ਗਈ, ਕਿਉਂਕਿ ਉਸਨੇ ਕਈ ਵਾਰ ਉਸ ਊਠ ਦੇ ਟੁੱਟੇ ਹੋਏ ਨੱਕ ਅਤੇ ਨੱਕ 'ਤੇ ਫਰਲਾਇਨ ਦਾ ਤੇਲ ਲਗਾਇਆ ਸੀ, ਜਿੱਥੇ ਹਰ ਵੇਲੇ ਮੱਖੀਆਂ ਭਿਣਭਿਣਾਉਂਦੀਆਂ ਰਹਿੰਦੀਆਂ ਅਤੇ ਉਸਨੂੰ ਤੰਗ ਕਰਕੇ ਅਕਾਉਂਦੀਆਂ ਰਹਿੰਦੀਆਂ ਸਨ। ਬੈਠਕ ਵਿੱਚ ਆਉਣ 'ਤੇ ਵੀ ਉਸਦਾ ਧਿਆਨ ਪਹਿਲਾਂ ਬੈਠਕ ਵਿਚਲੀਆਂ ਚੀਜ਼ਾਂ ਵੱਲ ਨਹੀਂ ਸੀ ਗਿਆ, ਸਗੋਂ ਹਵੇਲੀ ਵਿਚਲੇ ਪਸ਼ੂਆਂ ਵੱਲ ਹੀ ਗਿਆ ਸੀ। ਜਦ ਉਸਨੇ ਅੰਦਰ ਝਾਤੀ ਮਾਰੀ ਤਾਂ ਉਹ ਹੋਰ ਵੀ ਹੈਰਾਨ ਹੋ ਗਿਆ। ਸਭ ਤੋਂ ਵੱਧ ਉਸਨੂੰ ਅਚੰਭਿਤ ਕੀਤਾ ਦੀਵਾਰ ਉੱਪਰ ਟੰਗੇ ਹੂਬਹੂ ਮਿਰਗਾਂ ਦੇ ਸਿਰਾਂ ਨੇ, ਜਿਨ੍ਹਾਂ ਦੀਆਂ ਅੱਖਾਂ ਅਜੇ ਵੀ ਲਿਸ਼ਕਾਂ ਮਾਰ ਰਹੀਆਂ ਸਨ ਅਤੇ ਸਿੰਗ ਚਮਕ ਰਹੇ ਸਨ, ਜਿਵੇਂ ਕਿ ਉਹਨਾਂ ਉੱਪਰ ਕੋਈ ਚਮਕਦਾਰ ਚੀਜ਼ ਮਲੀ ਹੋਈ ਹੋਵੇ। ਉਹਨਾਂ ਦੀ ਡੱਬ-ਖੜੱਬੀ ਖੱਲ ਵੀ ਖ਼ੂਬਸੂਰਤ ਲੱਗ ਰਹੀ ਸੀ। ਅੰਦਰਲੀਆਂ ਦੀਵਾਰਾਂ ਨਾਲ ਚਾਰ-ਚੁਫੇਰੇ ਫਰੇਮ ਕੀਤੀਆਂ ਫੋਟੋਆਂ ਦੀਆਂ ਕਤਾਰਾਂ ਸਨ, ਜੋ ਰੱਸੀਆਂ ਨਾਲ ਤਣੀਆਂ ਉੱਪਰ ਕਿੱਲੀਆਂ ਨਾਲ ਬੱਝੀਆਂ ਹੋਈਆਂ ਸਨ, ਜਿਨ੍ਹਾਂ ਦੇ ਹੇਠ ਇੱਕ ਪੁਰਾਣੀ ਫੋਟੋ ਸੀ, ਹੁਣ ਉਹ ਘਸਮੈਲੇ ਰੰਗ ਦੀ ਹੋ ਚੁੱਕੀ ਸੀ। ਇਹ ਫੋਟੋਆਂ ਵੀ ਸ਼ਾਇਦ ਸਰਦਾਰ ਦੇ ਕਿਸੇ ਨਾ ਕਿਸੇ ਵੱਡ-ਵਡੇਰੇ ਨੇ ਸ਼ੌਕ ਨਾਲ ਲਾਈਆਂ ਹੋਣੀਆਂ।
ਜਿਨ੍ਹਾਂ ਵਿੱਚ ਤਕਰੀਬਨ ਪੁਰਾਣੇ ਫੌਜੀਆਂ ਦੀਆਂ ਫੋਟੋਆਂ ਵੀ ਸਨ, ਜੋ ਕੁਰਸੀਆਂ ਉੱਤੇ ਬੈਠੇ ਅੰਗਰੇਜ਼ ਅਫ਼ਸਰਾਂ ਦੇ ਪਿੱਛੇ ਪੁੱਠੀਆਂ ਦਾੜ੍ਹੀਆਂ ਚਾੜ੍ਹ ਕੇ ਅਤੇ ਤਗਮੇ ਲਗਾ ਕੇ ਛਾਤੀਆਂ ਤਾਣੀ ਖੜ੍ਹੇ ਸਨ। ਬਾਅਦ ਵਿੱਚ ਸਰਦਾਰ ਨੇ ਕਈ ਵਾਰ ਉਸਨੂੰ ਆਪਣੀ ਬੇਬੇ ਦੀ ਫੋਟੋ ਦਿਖਾਈ, ਪਰ ਉਸਨੂੰ ਕਦੇ ਵੀ ਇਹ ਪਹਿਚਾਣ ਨਹੀਂ ਸੀ ਆਈ, ਜਿਸ ਬਾਰੇ ਸਰਦਾਰ ਕਹਿੰਦਾ ਹੁੰਦਾ ਸੀ ਕਿ ਉਸੇ ਦੀ ਖੱਟੀ ਕਮਾਈ ਉਸ ਉੱਪਰ ਉਹਨਾਂ ਦਾ ਖ਼ਾਨਦਾਨ ਸਰਦਾਰੀ ਕਰ ਰਿਹਾ ਹੈ, ਕਿਉਂਕਿ ਉਸੇ ਨੂੰ ਹੀ ਸਰਕਾਰ ਨੇ ਫ਼ੌਜ ਵਿੱਚ ਬਹਾਦਰੀ ਦੇ ਬਦਲੇ ਮੁਰੱਬੇ ਦਿੱਤੇ ਸਨ। ਸਭ ਤੋਂ ਪਹਿਲੀ ਭੇਟ ਉਸਨੂੰ ਸਰਦਾਰ ਵੱਲੋਂ ਕੱਪੜੇ ਅਤੇ ਖਾਕੀ ਰੰਗ ਦੇ ਫੌਜੀ ਬੂਟ ਸਨ, ਜਿਨ੍ਹਾਂ ਨੂੰ ਲੈ ਕੇ ਝਾੜ-ਪੂੰਝ ਕੇ ਪਾ ਕੇ ਉਹ ਕਿੰਨੀ ਦੇਰ ਤਮੱਸੇ ਖੋਲ੍ਹ-ਖੋਲ੍ਹ ਬੰਨ੍ਹਦਾ ਰਿਹਾ ਅਤੇ ਧਰਤੀ ਉੱਪਰ ਪੈਰ ਪਟਕਾ-ਪਟਕਾ ਕੇ ਤੁਰਦਾ ਰਿਹਾ। ਅੱਧੀ ਉਮਰੋਂ ਹਟ ਚੁੱਕਾ ਜਗੀਰਦਾਰ ਕਦੀ ਧੁੱਪ ਵਿੱਚ ਅਤੇ ਕਦੇ ਬਾਹਰਲੀ ਡਿਉਢੀ ਵਿੱਚ ਬੈਠਾ ਆਪਣੀਆਂ ਗੰਨਾਂ ਸਾਫ਼ ਕਰਦਾ ਰਹਿੰਦਾ। ਉਸਨੂੰ ਅਜੇ ਵੀ ਮਾਣ ਸੀ ਕਿ ਉਹ ਉੱਡਦੇ ਪੰਛੀ ਫੁੰਡ ਲੈਂਦਾ ਹੈ। ਜਦ ਵੀ ਸ਼ਿਕਾਰ 'ਤੇ ਜਾਂਦਾ ਹੈ, ਉਸ ਨੇ ਕਦੀ ਵੀ ਧਰਤੀ ਉੱਪਰ ਬੈਠੇ ਤਿੱਤਰਾਂ, ਭਟੇਰਾਂ ਅਤੇ ਪਾਣੀ ਵਿੱਚ ਤੈਰਦੀਆਂ ਮੁਰਗਾਬੀਆਂ ਨੂੰ ਬੈਠਿਆਂ ਨਹੀਂ ਸੀ ਮਾਰਿਆ, ਸਗੋਂ ਉਹ ਹਮੇਸ਼ਾ ਇਹਨਾਂ ਪੰਛੀਆਂ ਨੂੰ ਉਡਾ ਕੇ ਮਾਰਦਾ ਸੀ ਅਤੇ ਉਸਦੇ ਲੈਬਰੇ ਡੌਗ ਜ਼ਖ਼ਮੀ ਹੋਏ ਸ਼ਿਕਾਰ ਬੜੀ ਖ਼ੂਬਸੂਰਤੀ ਨਾਲ ਫੜ ਕੇ ਉਸਦੇ ਪਾਸ ਲੈ ਆਉਂਦੇ ਸਨ। ਚਾਨਣੀਆਂ ਸਰਦੀਆਂ ਵਿੱਚ ਸਰਦਾਰ ਨੇ ਸਰਦਾਰ ਦੇ ਪਾਸ ਉਸਦੇ ਰਿਸ਼ਤੇਦਾਰ ਅਤੇ ਉੱਚ ਉੱਚ-ਨੀਵੇਂ ਅਫ਼ਸਰ ਯਾਰ-ਦੋਸਤ ਸ਼ਿਕਾਰ ਨੂੰ ਆਏ ਰਹਿੰਦੇ ਸਨ। ਸ਼ਾਮ ਹੁੰਦਿਆਂ ਹੀ ਬੈਟਰੀਆਂ ਦੇ ਸੈੱਲ ਬਦਲੇ ਜਾਂਦੇ, ਗੰਨਾਂ ਦੀਆਂ ਨਾਲੀਆਂ ਅਤੇ ਬੈਰਲਾਂ ਦੇ ਸਿਰਿਆਂ ਉੱਪਰ ਰੂੰ ਦੇ ਫੰਮੇ ਬੰਨ੍ਹ ਦਿੱਤੇ ਜਾਂਦੇ, ਜੋ ਚਿੱਟੇ ਰੂੰ ਨੂੰ ਦੇਖ ਕੇ ਹਨੇਰੇ ਵਿੱਚ ਵੀ ਨਿਸ਼ਾਨਾ ਠੀਕ ਟਿਕਾਣੇ ਉੱਪਰ ਲੱਗੇ। ਰਾਤ ਨੂੰ ਤਾਂ ਜੋ ਚਿਮਟੇ ਆਮ ਕਰਕੇ ਸੂਰ ਦਾ ਸ਼ਿਕਾਰ ਹੀ ਹੁੰਦਾ। ਕਦੀ-ਕਦੀ ਰੁੱਖਾਂ ਉੱਪਰ ਰੌਸ਼ਨੀ ਮਾਰ ਕੇ ਤਿੱਤਰ ਫੁੰਡ ਲਏ ਜਾਂਦੇ ਸਨ। ਨੌਕਰ ਆਪਣੇ ਨਾਲ ਮਿੱਟੀ ਦਾ ਤੇਲ, ਗੰਢੇ ਅਤੇ ਹੋਰ ਨਿੱਕ-ਸੁੱਕ ਲੈ ਲੈਂਦੇ, ਜਿਸਦੀ ਮੁਸ਼ਕ ਨਾਲ ਸੂਰ ਖਿੱਚੇ ਆਉਂਦੇ ਸਨ ਅਤੇ ਨਿਸ਼ਾਨੇ ਦੀ ਰੇਂਜ ਵਿੱਚ ਆਉਂਦਿਆਂ ਹੀ ਡਬਲ ਬੈਰਲ ਗੰਨਾਂ ਦੇ ਫਾਇਰ ਦਾਗ ਦਿੱਤੇ ਜਾਂਦੇ। ਫਿਰ ਜ਼ਖ਼ਮੀ ਜਾਨਵਰਾਂ ਦੀਆਂ ਭਿਅੰਕਰ ਚੀਕਾਂ ਸ਼ਾਂਤ ਰਾਤ ਨੂੰ ਚੀਰਦੀਆਂ ਹੋਈਆਂ ਨਿਕਲ ਜਾਂਦੀਆਂ। ਕਈ ਵਾਰ ਸ਼ਿਕਾਰੀਆਂ ਨੂੰ ਸਾਰੀ ਰਾਤ ਹੀ ਅੱਖਾਂ ਵਿੱਚ ਬਿਤਾਉਣੀ ਪੈਂਦੀ। ਜਦ ਉਹ ਊਂਘਣ ਲੱਗਦੇ ਤਾਂ ਵੱਡੇ-ਵੱਡੇ ਓਵਰਕੋਟਾਂ ਵਿੱਚ ਅਧੀਏ ਅਤੇ ਪੌਏ ਬੁੱਲ੍ਹਾਂ ਨੂੰ ਛੂੰਹਦੇ ਰਹਿੰਦੇ। ਘਰਾਂ ਵਿੱਚ ਪਹਿਲਾਂ-ਪਹਿਲ ਤਾਂ ਉਹਨਾਂ ਦੀ ਉਡੀਕ ਹੁੰਦੀ, ਪਰੰਤੂ ਹੌਲੀ-ਹੌਲੀ ਘਰਾਂ ਦੇ ਜੀਆਂ ਦਾ ਉਹਨਾਂ ਪ੍ਰਤੀ ਉਤਸ਼ਾਹ ਹੀ ਘਟ ਗਿਆ ਸੀ। ਜਗੀਰਦਾਰ ਦੀਆਂ ਦੋਵੇਂ ਪਤਨੀਆਂ ਰੋਟੀ-ਟੁੱਕ ਦੀ ਸਾਰੀ ਜ਼ਿੰਮੇਵਾਰੀ ਉਸ ਉੱਪਰ ਸੁੱਟ ਆਪੋ-ਆਪਣੇ ਚੁਬਾਰੇ ਵਿੱਚ ਜਾ ਵੜਦੀਆਂ ਅਤੇ ਉਹ ਪਹਿਰ ਰਾਤ ਰਹਿੰਦੀ ਤਾਈਂ ਸ਼ਰਾਬੀਆਂ ਦੇ ਜੂਠੇ ਬਰਤਨ ਸਾਂਭਣ ਅਤੇ ਬਿਸਤਰੇ ਵਿਛਾਉਣ ਵਿੱਚ ਲੱਗਾ ਰਹਿੰਦਾ। ਕਈ ਵਾਰੀ ਉਹ ਉੱਪਰਲੇ ਚੁਬਾਰੇ ਵਿੱਚ ਜਾ ਕੇ ਬਹੁਤ ਪੁਰਾਣੀਆਂ ਕਿਤਾਬਾਂ ਦੀ ਫੋਲਾ-ਫਾਲੀ ਕਰਦਾ।
ਉਹਨਾਂ ਵਿੱਚੋਂ ਕੁਝ ਕਿਤਾਬਾਂ ਦੇ ਅੱਖਰਾਂ ਨੂੰ ਉਹ ਅੱਖਰਾਂ ਨੂੰ ਉਹ ਪਛਾਣ ਹੀ ਨਹੀਂ ਸੀ ਸਕਦਾ ਅਤੇ ਕੁਝ ਨੂੰ ਪਛਾਣ ਸਕਦਾ ਸੀ। ਕੁਝ ਕਿਤਾਬਾਂ ਸਨ ਜਿਨ੍ਹਾਂ ਨੂੰ ਉਹ ਜੋੜ-ਜੋੜ ਕਰਕੇ ਪੜ੍ਹਨ ਦੀ ਕੋਸ਼ਿਸ਼ ਕਰਦਾ। ਉਹ ਕਿਤਾਬਾਂ, ਜਿਵੇਂ ਉਸਨੂੰ ਬਾਅਦ ਵਿੱਚ ਪਤਾ ਲੱਗਾ, ਸਰਦਾਰ ਦੇ ਛੋਟੇ ਭਰਾ ਦੀਆਂ ਸਨ, ਜੋ ਕਦੀ ਲਾਇਲਪੁਰ ਪੜ੍ਹਦਾ ਸੀ, ਪਰੰਤੂ ਦੇਸ਼-ਭਗਤੀ ਦੇ ਖ਼ਿਆਲਾਂ ਨੇ ਉਸਨੂੰ ਪੜ੍ਹਾਈ ਅੱਧ ਵਿਚਕਾਰ ਛੱਡ ਦਿੱਤੀ। ਉਸ ਦੀਆਂ ਸੋਚਾਂ ਅਤੇ ਪ੍ਰਵਿਰਤਿਕ ਉਲਝਣਾਂ ਨੂੰ, ਕਿਉਂਕਿ ਉਹ ਆਪਣੇ ਰੰਗ ਵਿੱਚ ਵੱਡੀ ਸਰਦਾਰਨੀ ਨੂੰ ਵੀ ਰੰਗੀ ਜਾ ਰਿਹਾ ਸੀ ਤੇ ਉਸਨੂੰ ਵੀ ਬਕੌਲ ਵੱਡੇ ਭਾਈ ਸਾਹਿਬ ਦੀਆਂ ਪੁੱਠੀਆਂ ਲੀਹਾਂ 'ਤੇ ਪਾ ਰਿਹਾ ਸੀ। ਉਸੇ ਕਰਕੇ ਬਾਪੂ ਜੀ ਅਤੇ ਵੱਡੇ ਭਰਾ ਦੀ। ਉਸੇ ਕਰਕੇ ਬਾਪੂ ਜੀ ਅਤੇ ਵੱਡੇ ਭਰਾ ਦੀ ਵੀ ਇੱਕ-ਦੋ ਵਾਰ ਥਾਣੇ ਪੇਸ਼ੀ ਹੋਈ ਸੀ। ਬਾਪੂ ਜੀ ਦੇ ਜਿਉਂਦਿਆਂ ਤਾਂ ਵੱਡੇ ਭਰਾ ਨੇ ਉਸਨੂੰ ਕੁਝ ਕਹਿਣ ਦੀ ਹਿੰਮਤ ਨਹੀਂ ਸੀ ਕੀਤੀ, ਪਰੰਤੂ ਬਾਪੂ ਜੀ ਦੇ ਅੱਖਾਂ ਮੀਟਣ ਤੋਂ ਬਾਅਦ ਇੱਕ ਰਾਤ ਸ਼ਰਾਬ ਦੇ ਨਸ਼ੇ ਵਿੱਚ ਗੁੱਟ ਉਸਨੇ ਵੱਡੇ ਸਰਦਾਰ ਦੇ ਚੁਬਾਰੇ ਦੇ ਬੰਦੇ ਵੱਲ ਸਿੱਧੇ ਫਾਇਰ ਕਰ ਦਿੱਤੇ, ਨਾਲ ਹੀ ਵੱਡੀ ਸਰਦਾਰਨੀ ਦੀ ਲਾਹ-ਪਾਹ ਵੀ ਕੀਤੀ, ਜਿਸਨੇ ਉਸਨੂੰ ਇੰਨਾ ਸਿਰ ਚਾੜ੍ਹਿਆ ਹੋਇਆ ਸੀ। ਫਿਰ ਕਹਿੰਦੇ ਨੇ ਕਿ ਛੋਟੇ ਨੇ ਸੁਬਹ ਸਵੇਰੇ ਹੀ ਇੱਕ-ਦੋ ਕਿਤਾਬਾਂ ਕੱਛੇ ਮਾਰੀਆਂ ਤੇ ਘਰ ਨੂੰ ਸਦਾ-ਸਦਾ ਲਈ ਸਲਾਮ ਕਹਿ ਗਿਆ, ਜਿਸਦਾ ਅੱਜ ਤੱਕ ਥਹੁ-ਪਤਾ ਨਹੀਂ ਸੀ ਨਿਕਲਿਆ। ਉਸ ਤੋਂ ਬਾਅਦ ਉਹ ਸੀ ਅਤੇ ਉਸਦੇ ਛੋਟੇ ਸਰਦਾਰ ਦੀਆਂ ਕਿਤਾਬਾਂ ਉੱਪਰ ਜੰਮੀ ਧੂੜ ਨੂੰ ਝਾੜਿਆ ਝਾੜਿਆ ਪੂੰਝਿਆ। ਬਹੁਤ ਕੁਝ ਸੀ ਉਹਨਾਂ ਅਲਮਾਰੀਆਂ ਵਿੱਚ ਉਸਦੀ ਦਿਲਚਸਪੀ ਵਾਲਾ, ਛੋਟੇ ਸਰਦਾਰ ਦੀਆਂ ਦੋਸਤਾਂ ਦੀਆਂ ਲਿਖੀਆਂ ਚਿੱਠੀਆਂ ਤੋਂ ਲੈ ਕੇ ਉਸਦੇ ਆਪਣੇ ਲਿਖੇ ਅਫ਼ਸਾਨੇ, ਲੇਖ ਅਤੇ ਦੇਸ਼-ਭਗਤੀ ਦੀਆਂ ਕਵਿਤਾਵਾਂ। ਧੰਨਵਾਦ ਜੀ।